ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਮਿੱਟੀ ਗਰਦ ਲੱਗਦੀ ਬਹੁਤ, ਕਈ ਦਿਨ ਹੋ ਗਏ ਗਰਦ ਦਾ ਕੰਮ ਕਰਦਿਆਂ ਨੂੰ, ਤਾਂ ਕਰਕੇ ਮੂੰਹ ਮਾ ਬੰਨ੍ਹਿਆ ਵਾ ਅੱਜ, ਚੱਲ ਰਿਹਾ ਕੰਮ। ਮੌਸਮ ਕਰਦਾ ਤਾਂ ਹੈ ਖਰਾਬ, ਪਰ ਚੱਲੀ ਜਾਣਾ ਕੰਮ। ਜਿੱਦਣ ਨਾ, ਸੱਚੀ ਗੱਲ ਆ, ਜਿੱਦਣ ਨਾ ਨਿਬੜ ਗਿਆ ਕੰਮ ਲੋਕਾਂ ਦਾ, ਹੁਣ ਤਕਰੀਬਨ ਅੱਧ ਚ ਆ ਗਏ ਲੋਕ, ਉਸ ਤੋਂ ਬਾਅਦ ਫਿਰ ਕਿਧਰੇ ਹੀ ਲੰਘ ਜਾਣਾ ਰੱਬ ਨੇ। ਮੈਨੂੰ ਨਾ ਲਗਭਗ 4-5 ਸੀਜ਼ਨ ਹੋ ਗਏ ਵੇਖਦੇ ਨੂੰ, ਪੰਜ ਸੀਜ਼ਨ, ਜਦ ਦਾ ਲੋਕਡਾਊਨ ਲੱਗਿਆ, ਆਹੀ ਕੁਛ ਹੁੰਦਾ। 24-25 ਅਪ੍ਰੈਲ ਤੱਕ ਮੀਂਹ ਪਈ ਜਾਣਾ, ਉਹਦੇ ਬਾਅਦ ਫਿਰ ਨਿੱਖਰ ਜਾਣਾ। ਅੱਜ ਲੱਗੇ ਤੇ ਜੀ ਬਖਸ਼ੀ ਮਾਜਰੇ ਵੱਢਣ, ਬਸ ਆਹੀ ਰਹਿ ਗਈ ਆਪਣੀ ਤਾਂ। ਪ੍ਰਧਾਨ ਜੀ ਦਾ ਰਾਤ ਆਇਆ 9 ਕੁ ਵਜੇ ਫੋਨ, ਕਹਿੰਦੇ ਸਵੇਰੇ 5 ਵਜੇ ਮਸ਼ੀਨ ਚਲੇ ਜਾਣੀ। ਮੈਂ ਕਿਹਾ ਰੈਡੀ ਆ ਜੀ। ਉਹੀ 6 ਕੁ ਵੱਜ ਗਏ, 6 ਕੁ ਵਜੇ ਕਰਤਾ ਸ਼ੁਰੂ ਕੰਮ। ਕਣਕ ਤਾਂ ਐਨ ਮੁੜੀ ਖੜੀ ਆ, ਪੱਕੀ ਐ ਨਾ ਕਣਕ ਤਾਂ। ਖੇਤ 'ਚ ਬਹਿ ਕੇ ਨਾ ਰੋਟੀ ਖਾਣ ਦਾ ਨਜ਼ਾਰਾ ਵੀ ਹੋਰ ਆ। ਚੱਲ ਰਹੀ ਮਸ਼ੀਨ, ਖਾ ਰਹੇ ਰੋਟੀ ਮਿਹਰਬਾਨ ਸੀ। ਹਰ ਵਾਰ ਨਾ ਇੰਨੀ ਜਗ੍ਹਾ ਵੱਢਣੀ ਪੈਂਦੀ ਆ, ਖਾਸੀ ਜਗ੍ਹਾ ਏ ਵੱਢਣੀ, ਫਿਰ ਚੱਕ ਚੱਕ ਕੇ ਮਸ਼ੀਨ ਦੇ ਮੂਹਰੇ ਸਿੱਟਣੀ। ਬਹੁਤ ਮਿਹਨਤ ਦਾ ਕੰਮ ਆ। ਇਹ ਵੀ ਬਹੁਤ ਲੰਬਾ, ਬਹੁਤ ਬੜਾ ਟਾਵਰ ਆ। ਬਿਜਲੀ ਜਾਣੀ ਸਾਰੀ ਦਿੱਲੀ ਨੂੰ। ਖਾਸੀ ਜਗ੍ਹਾ ਹੋ ਜਾਂਦੀ ਹੈ। ਖੁਸ਼ ਹਾਂ? ਖੁਸ਼ ਹਾਂ? ਅੱਛਾ। ਅੱਜ ਬੰਦਾ ਸਾਡਾ ਖੁਸ਼ ਆ, ਸਾਡਾ ਕੰਮ ਨਿਬੜ ਗਿਆ।
ਵਧੀਆ।
ਚੱਲ ਸ਼ੁਕਰ ਆ, ਜੇ ਤੈਂ ਵਧੀਆ ਕਹੇ ਤਾਂ ਫਿਰ ਵਧੀਆ ਹੀ ਵਧੀਆ। आज खुश तो तुम बहुत होगे।
ਵਧੀਆ ਹੋਇਆ।